ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 140ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਨਵੇਂ ਹੀ ਸਟਾਈਲ ਦੀ ਇੱਕ ਦਸਤਾਰ ਲੈ ਕੇ ਆਏ ਹਾਂ। ਸੈਂਟਰ ਦੇ ਵਿੱਚੋਂ ਅੱਧੇ ਅੱਧੇ ਲੜ ਕੱਢ ਕੇ ਦਿਖਾਵਾਂਗੇ ਤੁਹਾਨੂੰ। ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਪਹਿਲੇ ਲੜ ਤੋਂ ਹੀ ਅਸੀਂ ਚੰਗੀ ਤਰ੍ਹਾਂ ਫੋਲਡ ਕਰਕੇ ਨਾ ਇੱਕ ਦੇ ਚਾਰ ਲੜ ਬਣਾਵਾਂਗੇ। ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਮੋਟੇ ਕਰਾਂਗੇ। ਉਹਨਾਂ ਚੋਂ ਦੋ ਲੜਾਂ ਨੂੰ ਅੱਧੇ ਅੱਧੇ ਲੜ ਕਰਕੇ ਰੱਖਾਂਗੇ। ਸਾਰੇ ਅੱਧੇ ਅੱਧੇ ਲੜ ਨਾ ਤੁਸੀਂ ਬਰਾਬਰ ਜੇ ਕੱਢਣੇ ਆ ਇੱਕੋ ਜਗ੍ਹਾ ਤੋਂ ਤੇ ਇੱਕੋ ਜਗ੍ਹਾ ਤੇ ਹੀ ਖਤਮ ਕਰਨੇ ਨੇ, ਤੇ ਜਿਹੜੇ ਪੂਰੇ ਲੜ ਕੱਢਣੇ ਨੇ ਉਹ ਪਿੱਛੇ ਤੱਕ ਸਾਰੇ ਸਾਫ਼ ਕਰਕੇ ਰੱਖਣੇ ਨੇ। 1 ਮਿੰਟ ਦੀ ਵੀਡੀਓ 'ਚ ਸਾਰੀਆਂ ਚੀਜ਼ਾਂ ਨਹੀਂ ਸਮਝਾਈਆਂ ਜਾ ਸਕਦੀਆਂ, ਇਸ ਲਈ ਅਸੀਂ ਪੂਰੀ ਵੀਡੀਓ YouTube ਤੇ ਅਪਲੋਡ ਕਰੀਦੀ ਹੈ, ਜਿੱਥੇ ਪੂਣੀ, ਬੇਸ ਅਤੇ ਦਸਤਾਰ ਤੁਸੀਂ ਵੀ ਘਰ ਬੈਠੇ ਕਿਵੇਂ ਸਿੱਖ ਸਕਦੇ ਹੋ, ਸਾਰੀਆਂ ਚੀਜ਼ਾਂ ਨੂੰ ਡਿਟੇਲ 'ਚ ਸਮਝਾਇਆ ਹੋਇਆ। ਹੁਣ ਪੂਰੇ ਲੜਾਂ ਦੇ ਉੱਤੇ ਸਿਲਾਈ ਫੇਰ ਕੇ ਉਹਨਾਂ ਦੇ ਉੱਤੇ ਵੱਟ ਪਾ ਦੇਣੇ ਨੇ ਤੇ ਅੱਧੇ ਅੱਧੇ ਲੜਾਂ ਨੂੰ ਨਾ 3D ਕਰਨ ਤੋਂ ਬਾਅਦ 'ਚ ਇਸ ਤਰੀਕੇ ਨਾਲ ਤੁਸੀਂ ਬਿੰਦੀਆਂ ਪਾ ਦੇਣੀਆਂ ਨੇ ਪਿੱਛੇ ਤੇ, ਤੇ ਫਿਰ ਤੁਹਾਡਾ ਨਵਾਂ ਸਟਾਈਲ ਤਿਆਰ ਹੈ ਜੀ। ਇਸ ਤੋਂ ਬਾਅਦ 'ਚ ਕਲਗੀ ਵਾਲੇ ਪੇਚ ਨੂੰ ਸਾਫ਼ ਕਰਨ ਤੋਂ ਬਾਅਦ 'ਚ ਪਿੰਨ ਦੀ ਮਦਦ ਨਾਲ ਲਗਾ ਦੇਵਾਂਗੇ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਨੂੰ ਵੀ ਅੰਦਰ ਕਰ ਦਾਂਗੇ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਪਿਛਲੇ 140 ਦਿਨ ਤੋਂ ਰੋਜ਼ ਤੁਹਾਨੂੰ ਅਸੀਂ ਲਗਾਤਾਰ ਨਵਾਂ ਸਟਾਈਲ ਸਜਾ ਕੇ ਦਿਖਾ ਰਹੇ ਹਾਂ ਤੇ ਅੱਗੇ ਵੀ ਸਿੱਖਦੇ ਰਹਿਣ ਲਈ ਸਾਨੂੰ ਫੋਲੋ ਕਰਨਾ ਨਾ ਭੁੱਲਿਓ।